ਲਗਾਤਾਰ ਪੰਜ ਵਾਰ ਜਿਹੜੇ ਕੋਹਾੜ ਸਾਹਿਬ ਜਿੱਤੇ ਸੀਗੇ, ਉਸ ਤੋਂ ਬਾਅਦ ਉਹਨਾਂ ਦੀ ਮੌਤ ਤੋਂ ਬਾਅਦ ਜਿਮਨੀ ਹੋਈ, ਤੁਸੀਂ ਜਿਮਨੀ ਹਾਰ ਗਏ, ਉਹਦੀ ਵਜ੍ਹਾ ਕੀ ਮੰਨਦੇ ਹੋ?
ਬਿਲਕੁਲ। ਕਿੰਨਾ ਜ਼ੋਰ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਕੋਈ ਆਖਦਾ ਸੀ ਕਿ ਵੀ ਝਾੜੂ ਨੇ ਆ ਜਾਣਾ, ਕੋਈ ਆਖਦਾ ਝਾੜੂ ਗਵਰਨਮੈਂਟ ਬਣਾ ਰਿਹਾ, ਕੁਛ ਕਰ ਰਿਹਾ, ਤੇ ਅਖੀਰ ਵਿੱਚ ਜਦੋਂ ਰਿਜ਼ਲਟ ਆਇਆ ਤਾਂ ਕੋਹਾੜ ਸਾਹਿਬ ਤਕਰੀਬਨ ਤਕਰੀਬਨ ਪੰਜ ਹਜ਼ਾਰ ਵੋਟ ਤੇ ਜਿੱਤ ਕੇ ਆ ਗਏ। ਇੰਨੇ ਔਖੇ ਸਮੇਂ ਦੇ ਬਾਵਜੂਦ ਬਾਈ ਬਾਈ ਇਲੈਕਸ਼ਨ ਦੇ ਵਿੱਚ ਸਾਨੂੰ ਤਕਰੀਬਨ ਉਸ ਸੰਤਾਲੀ ਹਜ਼ਾਰ ਦੇ ਵਿੱਚ ਅਸੀਂ ਤਰਤਾਲੀ ਚੁਤਾਲੀ ਹਜ਼ਾਰ ਵੋਟ ਆਪਣੀ ਕਾਮਯਾਬ ਰਹਿ ਪਾਉਣ 'ਚ। ਇਹਦਾ ਮਤਲਬ ਇਹ ਹੋਇਆ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਧੜਾ ਹੈ ਉਹ ਬਾਖੂਬੀ ਤੇ ਬਹੁਤ ਮਜ਼ਬੂਤ ਹੋ ਕੇ ਖੜਾ ਰਿਹਾ। ਜੇ ਤੁਸੀਂ ਆਮ ਆਦਮੀ ਵੱਲ ਦੇਖੋ ਤੇ ਉਹਨਾਂ ਦੀ ਵੋਟ ਹੀ ਬਹੁਤ ਦੋ ਹਜ਼ਾਰ ਦੇ ਲਾਗੇ ਰਹਿ ਗਈ। ਜਿਹੜੀ ਉਹਨਾਂ ਨੂੰ ਇਕਤਾਲੀ ਹਜ਼ਾਰ ਵੋਟ ਪਈ ਸੀ ਉਹ ਅਠਾਰਾਂ ਸੌ ਦੋ ਹਜ਼ਾਰ ਦੇ ਰਹਿ ਗਈ। ਉਹ ਜਿਹੜੀ ਵੋਟ ਹੈ ਕਾਂਗਰਸ 'ਚ ਕਨਵਰਟ ਹੋਈ।
ਤੁਸੀਂ ਨਹੀਂ ਹਾਰੇ, ਕਹਿੰਦਾ ਮਤਲਬ ਆਮ ਆਦਮੀ ਪਾਰਟੀ ਹਾਰੀ ਹੈ।
ਅਸੀਂ ਨਹੀਂ ਹਾਰੇ, ਅਸੀਂ ਆਪਣਾ ਵੋਟ ਬੈਂਕ ਬਚਾ ਕੇ ਰੱਖਿਆ, ਸ਼੍ਰੋਮਣੀ ਅਕਾਲੀ ਦਲ ਦਾ ਵੋਟ ਬੈਂਕ ਬਚਾਇਆ। ਇਹ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਇੱਥੇ ਮੇਰੇ ਕੋਲ ਘਰੇ ਆਏ ਸੀ ਲੰਚ, ਉਹਨਾਂ ਨੇ ਵੀ ਇਹ ਗੱਲ ਆਖੀ ਵੀ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਲੋੜ ਸੀ ਉਦੋਂ ਕਈ ਬਹੁਤ ਵੱਡੇ ਵੱਡੇ ਲੀਡਰ ਸਾਹਿਬਾਨ ਛੱਡ ਕੇ ਚਲੇ ਗਏ ਸੀ, ਪਰ ਕੋਹਾੜ ਸਾਹਿਬ ਜਿਹੜੇ ਸੀ ਸ਼੍ਰੋਮਣੀ ਅਕਾਲੀ ਦਲ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਮੋਢੇ ਨਾਲ ਮੋਢਾ ਡਾ ਕੇ ਖੜੇ ਰਹੇ। ਜਿਮਨੀ ਚੋਣ ਤੋਂ ਬਾਅਦ ਚ ਐਮਪੀ ਇਲੈਕਸ਼ਨ ਚ ਸਾਡੀ ਲੀਡ ਅਠਾਰਾਂ ਹਜ਼ਾਰ ਰਹਿ ਗਈ। ਤੁਸੀਂ ਦੇਖੋ ਜਿਹੜਾ ਬੰਦਾ ਅੱਜ ਉਧਰ ਚਲੇ ਗਿਆ ਜਿਮਨੀ ਚੋਣ ਕਰਕੇ ਕਾਂਗਰਸ ਚਲੇ ਗਿਆ ਜਾਂ ਕਿਸੇ ਪਾਰਟੀ ਚਲੇ ਗਿਆ, ਉਹਨੂੰ ਵਾਪਸ ਆਉਂਦੇ ਨੂੰ ਥੋੜਾ ਸਮਾਂ ਤਾਂ ਲੱਗੂਗਾ। ਜੇ ਆਪਾਂ ਕਹੀਏ ਇਮੀਡੀਏਟ ਇਫੈਕਟ ਉਹਨੂੰ ਵਾਪਸ ਲਿਆਈਏ, ਵਾਪਸ ਇੱਦਾਂ ਨਹੀਂ ਆਉਂਦਾ। ਉਹਨੂੰ ਵਾਪਸ ਲਿਆਉਣ ਨੂੰ ਉਹਨੂੰ ਥੋੜਾ ਸਮਾਂ ਲੱਗਦਾ।
ਇੱਥੇ ਜਿਹੜੇ ਸੜਕਾਂ ਨੇ ਉਹਨਾਂ ਦਾ ਕੰਮ ਚਾਹੇ ਤੁਹਾਡੇ ਦਾਦਾ ਜੀ ਰਹੇ ਨੇ ਮੰਤਰੀ, ਟੁੱਟੀਆਂ ਹੀ ਦਿਖਦੀਆਂ ਰਹੀਆਂ, ਪੱਚੀ ਤੀਹ ਸਾਲ ਸੜਕਾਂ ਬਣੀਆਂ ਹੀ ਨਹੀਂ, ਵਿਕਾਸ ਹੋਇਆ ਹੀ ਨਹੀਂ, ਸਿਰਫ ਔਰ ਸਿਰਫ ਤੁਹਾਡੇ ਪਰਸਨਲ ਰਿਲੇਸ਼ਨ ਆ ਉਹੀ ਤੁਹਾਨੂੰ ਜਿਤਾਉਂਦੇ ਰਹੇ ਆ। ਕੰਪੈਰੀਜ਼ਨ ਕੀਤਾ ਜਾਂਦਾ ਨਾ ਸ਼ਾਹਕੋਟ ਦੀਆਂ ਸੜਕ ਸੜਕਾਂ ਦਾ ਸੁਲਤਾਨਪੁਰ ਦੀ ਸੜਕਾਂ ਨਾਲ, ਕਿ ਸੁਲਤਾਨਪੁਰ ਦੇ ਵਿੱਚ ਬੀਬੀ ਪਿੰਦਰਜੀਤ ਕੌਰ ਸਨ ਤਾਂ ਉਹਨਾਂ ਨੇ ਬੰਨਾਂ ਦੇ ਉੱਪਰ ਵੀ ਸੜਕਾਂ ਬਣਾ ਦਿੱਤੀਆਂ, ਬੰਨ ਵੀ ਜਿਹੜੇ ਅਠਾਰਾਂ ਫੁੱਟ ਚੌੜੇ ਕਰ ਦਿੱਤੇ ਸੀਗੇ।
ਨਹੀਂ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਇੱਥੇ ਵੀ ਕੋਈ ਕਮੀ ਨਹੀਂ ਰਹੀ। ਸੜਕਾਂ ਜਿਹੜੀ ਸਾਡੇ ਆਪਣੇ ਅੱਗੇ ਦੀ ਜਾਂਦੀ ਹੈ, ਅਠਾਰਾਂ ਫੁੱਟ ਸੜਕ ਜਾਂਦੀ ਹੈ, ਇਹ ਕੋਹਾੜ ਸਾਹਿਬ ਨੇ ਇੱਥੇ ਸ਼ਾਹਕੋਟ ਤੋਂ ਲੋਹੀਆਂ ਬਣਵਾਈ ਸੀ। ਤੁਸੀਂ ਹੁਣ ਜਦੋਂ ਆਏ ਹੋ ਤੁਸੀਂ ਦੇਖਿਆ ਜੀ ਫਲਾਈਓਵਰ ਮਲਸੀਆਂ ਦੇ ਵੀ ਬਾਹਰ ਦੀ ਆ ਗਿਆ ਤੇ ਸ਼ਾਹਕੋਟ ਦੇ ਵੀ ਬਾਹਰ ਦੀ ਚਲੇ ਗਏ।
ਇਹ ਸ਼ਹਿਰ ਨੂੰ ਬਚਾਉਣ ਵਾਸਤੇ ਜਿਹੜੀਆਂ ਸੜਕਾਂ ਗਡਕਰੀ ਜੀ ਨੂੰ ਕਹਿ ਕੇ ਇਹ ਇਧਰੋਂ ਖੁਲਾਈਆਂ ਸੀ, ਤੇ ਕੋਹਾੜ ਸਾਹਿਬ ਦੀ ਹਮੇਸ਼ਾ ਇਹ ਮਨਸ਼ਾ ਰਹੀ ਹੈ ਵੀ ਮੈਂ ਆਪਣੇ ਹਲਕੇ ਨੂੰ ਵੱਧ ਤੋਂ ਵੱਧ ਡਿਵੈਲਪ ਕਰਾਂ, ਵੱਧ ਤੋਂ ਵੱਧ ਸਹਿਯੋਗ ਇੱਦਾਂ ਕਰਾਂ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਘਾਟ ਨਾ ਹੋਵੇ। ਜਿੰਨੀਆਂ ਵੀ ਲੋਕ ਭਲਾਈ ਸਕੀਮਾਂ ਚੱਲੀਆਂ, ਉਹ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਸ਼ੁਰੂ ਹੋਈਆਂ, ਉਦੋਂ ਚੱਲੀਆਂ। ਸੇਵਾ ਕੇਂਦਰ ਬਣੇ, ਉਦੋਂ ਬਣੇ। ਜਿਹੜੀ ਕੈਪਟਨ ਸਾਹਿਬ ਨੇ ਘਰ ਘਰ ਨੌਕਰੀ ਦੀ ਗੱਲ ਕੀਤੀ ਸੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪਹਿਲਾਂ ਕਰਕੇ ਦਿਖਾ ਦਿੱਤੀ। ਹਰੇਕ ਪਿੰਡ ਸੇਵਾ ਕੇਂਦਰ ਬਣਾਇਆ, ਉੱਥੋਂ ਦੇ ਪਿੰਡ ਦੇ ਜਾਂ ਨਾਲ ਦੇ ਪਿੰਡਾਂ ਦੇ ਚਾਰ ਚਾਰ ਪੰਜ ਪੰਜ ਬੱਚੇ ਉੱਥੇ ਆ ਕੇ ਕੰਮ ਕਰਦੇ ਸੀਗੇ, ਰੁਜ਼ਗਾਰ ਮਿਲਿਆ ਸੀਗਾ ਘੱਟੋ ਘੱਟ ਪੰਜ ਸੱਤ ਜਾਣਿਆਂ ਨੂੰ ਉੱਥੇ। ਉਹ ਇਹਨਾਂ ਨੇ ਬੰਦ ਕਰ ਦਿੱਤੇ।
ਅਗਰ ਹਲਕਾ ਸ਼ਾਹਕੋਟ ਦੀ ਜਿਹੜੀ ਸੀਟ ਆ ਉਹ ਅਕਾਲੀ ਦਲ ਨੇ ਦੁ- ਦੁਬਾਰਾ ਜਿੱਤਣੀ ਆ ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ? ਕਿ ਜਿੱਦਾਂ ਕੱਲ੍ਹ ਵਰਕਰ ਕਹਿ ਰਹੇ ਸੀਗੇ ਕਿ ਅਗਰ ਸੀਟ ਜਿੱਤਣੀ ਹੈ ਤਾਂ ਬਚਿੱਤਰ ਸਿੰਘ ਕੋਹਾੜ ਨੂੰ ਸੀਟ ਦਿੱਤੀ ਜਾਵੇ, ਤੁਸੀਂ ਵੀ ਇਹ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਪਾਰਟੀ ਪ੍ਰਧਾਨ ਸਾਹਿਬ ਦੀ ਮਰਜ਼ੀ ਹੈ।
ਦਾਅਵੇਦਾਰ ਤਾਂ ਹੋ ਤੁਸੀਂ?
ਨਹੀਂ, ਆਬਵੀਅਸਲੀ ਦਾਅਵੇਦਾਰ ਤਾਂ ਹੈਗੇ ਆ।
ਵੈਸੇ ਪ੍ਰਧਾਨ ਸਾਹਿਬ ਤੁਹਾਡੇ ਨਾਲ ਨਾਰਾਜ਼ ਹੈਗੇ ਸੀ ਇਸ ਚੀਜ਼ ਨੂੰ ਲੈ ਕੇ?
ਨਹੀਂ ਨਹੀਂ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਸਾਡੇ ਬੌਸ ਨੇ, ਉਹ ਸ- ਉਹ ਕਿਸੇ ਨਾਲ ਨਾਰਾਜ਼ ਨਹੀਂ ਹੁੰਦੇ।
ਦੋ ਹਜ਼ਾਰ ਬਾਈ ਦੀਆਂ ਚੋਣਾਂ ਆ ਰਹੀਆਂ ਤਾਂ ਇਹਦੇ ਵਿੱਚ ਅਕਾਲੀ ਦਲ ਵੱਲੋਂ ਅਲੱਗ-ਅਲੱਗ ਜਗ੍ਹਾ ਤੋਂ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਕੁਝ ਜਗ੍ਹਾ ਬਾਕੀ ਨੇ ਜਿੱਥੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਗਿਆ, ਜਿਹਦੇ ਵਿੱਚ ਇੱਕ ਸ਼ਾਹਕੋਟ ਦੀ ਸੀਟ ਵੀ ਆ ਜਿਹਦੇ ਉੱਪਰ ਅਜੇ ਤੱਕ ਸੁਖਬੀਰ ਬਾਦਲ ਨੇ ਆਪਣੇ ਪੱਤੇ ਨਹੀਂ ਖੋਲ੍ਹੇ। ਸ਼ਾਹਕੋਟ ਦੀ ਸੀਟ ਦੇ ਉੱਪਰ ਤਿੰਨ ਜਿਹੜੇ ਦਾਅਵੇਦਾਰ ਨੇ, ਜਿਨ੍ਹਾਂ ਵਿੱਚ ਸੀਡੀ ਕੰਬੋਜ, ਉਹਨਾਂ ਤੋਂ ਬਾਅਦ ਡਾਕਟਰ ਅਮਰਜੀਤ ਥਿੰਦ ਔਰ ਉਹਨਾਂ ਤੋਂ ਬਾਅਦ ਅਜੀਤ ਸਿੰਘ ਕੋਹਾੜ ਦੇ ਪੋਤਰੇ ਬਚਿੱਤਰ ਕੋਹਾੜ ਵੀ ਜਿਹੜੇ ਦਾਅਵੇਦਾਰ ਨੇ। ਕਿਹਦਾ ਦਾਅ ਲੱਗਦਾ ਹੈ ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ, ਲੇਕਿਨ ਇਸ ਸਮੇਂ ਸਾਡੇ ਨਾਲ ਬਚਿੱਤਰ ਕੋਹਾੜ ਨੇ, ਜਿਨ੍ਹਾਂ ਨੇ ਬੀਤੇ ਦਿਨੀ ਕੱਲ੍ਹ ਇੱਕ ਸ਼ਕਤੀ ਪ੍ਰਦਰਸ਼ਨ ਕਰਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜੀ ਇੱਥੋਂ ਦੀ ਵਿਧਾਨ ਸਭਾ ਵਾ, ਅਗਰ ਉਹਨੂੰ ਜਿੱਤਣਾ ਹੈ ਤਾਂ ਬਚਿੱਤਰ ਸਿੰਘ ਕੋਹਾੜ ਨੂੰ ਟਿਕਟ ਦਿੱਤੀ ਦਿੱਤੀ ਜਾਵੇ। ਤਾਂ ਗੱਲ ਕਰਦੇ ਹਾਂ ਕੋਹਾੜ ਸਾਹਿਬ, ਕੱਲ੍ਹ ਸਭ ਤੋਂ ਪਹਿਲਾਂ ਇੱਕ ਸ਼ਕਤੀ ਪ੍ਰਦਰਸ਼ਨ ਤੁਹਾਡੇ ਵੱਲੋਂ ਕੀਤਾ ਗਿਆ ਕਿ ਜਿਹਦੇ ਵਿੱਚ ਕਿ ਅਗਰ ਇਹ ਟਿਕਟ ਜਿਹੜੀ ਆ ਕਿਸੇ ਹੋਰ ਨੂੰ ਦਿੱਤੀ ਜਾਂਦੀ ਆ ਤਾਂ ਉਹ ਨਹੀਂ ਜਿੱਤ ਪਾਏਗਾ।
ਨਹੀਂ, ਬਿਲਕੁਲ, ਇਹ ਇਹਨੂੰ ਆਪਾਂ ਸ਼ਕਤੀ ਪ੍ਰਦਰਸ਼ਨ ਨਾ ਕਹੀਏ, ਇਹਨੂੰ ਸ਼ਕਤੀ ਪ੍ਰਦਰਸ਼ਨ ਦਾ ਜਿਹੜਾ ਨਾਂ ਨਾ ਦਈਏ। ਇਹ ਸਾਡੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਸੀ ਕੱਲ੍ਹ, ਤੇ ਉਸ ਮੀਟਿੰਗ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਸਾਰਾ ਇਹ ਕੁਝ ਕੀਤਾ ਹੈ। ਇਹਦਾ ਕੋਈ ਉਹ ਕੋਈ ਸ਼ਕਤੀ ਪ੍ਰਦਰਸ਼ਨ ਇਹਨੂੰ ਨਹੀਂ ਅਸੀਂ ਕਹਿ ਸਕਦੇ।
ਮਤਲਬ ਤੁਹਾਡੀ ਜਿਹੜੀ ਰਾਜਨੀਤੀ ਭਾਸ਼ਾ ਉਹਦੇ ਵਿੱਚ ਮੀਟਿੰਗ ਹੋ ਗਈ, ਲੇਕਿਨ ਜੇ ਆਮ ਲੋਕਾਂ ਨੂੰ ਦੇਖਿਆ ਜਾਵੇ ਜਾਂ ਗੱਲ ਕੀਤੀ ਜਾਵੇ ਤਾਂ ਉਹਨੂੰ ਇੱਕ ਪਾਰਟੀ ਨੂੰ ਇਹੀ ਦੱਸਣ ਦੀ ਕੋਸ਼ਿਸ਼ ਹੋਈ, ਵਰਕਰ ਵੀ ਇਹੀ ਦੱਸ ਰਹੇ ਨੇ ਨਾ ਕਿ ਬਚਿੱਤਰ ਕੋਹਾੜ ਹੁਣੀ ਜਿਹੜੇ ਸਾਡੇ ਯੂਥ ਲੀਡਰ ਨੇ ਜਾਂ ਅਜੀਤ ਸਿੰਘ ਕੋਹਾੜ ਦੇ ਪੋਤਰੇ ਨੇ, ਤਾਂ ਉਹਨਾਂ ਨੂੰ ਟਿਕਟ ਦਿੱਤੀ ਜਾਵੇ ਅਗਰ ਇਹ ਦੁਬਾਰਾ ਜਿਹੜੀ ਸੀਟ ਆ ਤੁਸੀਂ ਜਿੱਤਣੀ ਆ ਤਾਂ।
ਨਹੀਂ, ਗੱਲ ਇਹ ਹੈਗੀ ਹੈ ਜੀ, ਜਿਹੜੇ ਸਾਡੇ ਵਰਕਰ ਸਾਹਿਬਾਨ ਨੇ ਨਾ ਜੀ, ਦੇਖੋ, ਅੱਜ ਦੀ ਘੜੀ ਇਹ ਹੈਗੀ ਹੈ ਜੀ, ਸਾਡੇ ਵਰਕਰ ਸਾਹਿਬਾਨ ਜਿਹੜੇ ਨੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਦਚਿੱਤੀ 'ਚ ਪਏ ਹੋਏ ਨੇ। ਉਹ ਦਚਿੱਤੀ 'ਚ ਨੇ। ਉਹਨਾਂ ਨੇ ਆਪਣੀ ਦਚਿੱਤੀ ਜਿਹੜੀ ਹੈ ਉਹ ਜ਼ਾਹਿਰ ਕੀਤੀ ਹੈ ਵੀ ਸਾਨੂੰ ਵੀ ਸਾਨੂੰ ਕਲੀਅਰ ਕੀਤਾ ਜਾਵੇ, ਟਿਕਟ ਜਿਹੜੀ ਆ ਅਨਾਉਂਸ ਕੀਤੀ ਜਾਵੇ, ਕਿਉਂਕਿ ਕੋਹਾੜ ਸਾਹਿਬ ਦੇ ਅਕਾਲ ਚਲਾਣੇ ਤੋਂ ਬਾਅਦ ਵਿੱਚ ਤੇ ਮੈਂ ਤਕਰੀਬਨ ਉਦੋਂ ਤੋਂ ਹੀ ਹਲਕੇ 'ਚ ਵਿਚਰ ਰਿਹਾ। ਸਾਰੇ ਜਿਹੜੇ ਵਰਕਰ ਸਾਹਿਬਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨਾਲ ਮਤਲਬ ਮੇਰਾ ਬਹੁਤ ਜ਼ਿਆਦਾ ਗੂੜ੍ਹਾ ਸੰਬੰਧ ਬਣ ਚੁੱਕਾ ਹੈ, ਤੇ ਸਿਰਫ ਕੋਹਾੜ ਸਾਹਿਬ ਕਰਕੇ। ਤੇ ਉਹ ਚਾਹੁੰਦੇ ਨੇ ਵੀ ਸ਼ਾਹਕੋਟ ਹਲਕੇ ਦੀ ਟਿਕਟ ਅਨਾਉਂਸ ਕੀਤੀ ਜਾਵੇ ਜਲਦੀ ਤੋਂ ਜਲਦੀ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਜੀ ਅਫਵਾਹਾਂ ਫੈਲਾ ਰਹੇ ਨੇ। ਕੋਈ ਕਹਿੰਦੇ ਜੀ ਕਿਸੇ ਨੂੰ ਮਿਲ ਜਾਣੀ ਹੈ, ਕੋਈ ਕਹਿੰਦਾ ਕਿਸੇ ਨੂੰ ਮਿਲ ਜਾਣੀ ਹੈ। ਸਿਰਫ ਉਹਨਾਂ ਦੀ ਦਚਿੱਤੀ ਨੂੰ ਦੂਰ ਕਰਨ ਵਾਸਤੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤੀ ਵੱਲ ਲੈ ਕੇ ਜਾਣ ਵਾਸਤੇ, ਕਿਉਂਕਿ ਜਿੰਨਾ ਚਿਰ ਲੋਕ ਦਚਿੱਤੀ 'ਚ ਰਹਿਣਗੇ ਨਾ ਜੀ, ਉਹ ਆਪਣੇ ਘਰਾਂ 'ਚ ਬੈਠੇ ਰਹਿਣਗੇ, ਉਹ ਬਾਹਰ ਨਹੀਂ ਜਾਣਗੇ। ਉਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਤਕੜੇ ਹੋ ਕੇ ਹੰਭਲਾ ਮਾਰੋ, ਆਪਾਂ ਦੋ ਹਜ਼ਾਰ ਬਾਈ 'ਚ ਸਰਕਾਰ ਬਣਾਉਣੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਸੀਟ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਝੋਲੀ 'ਚ ਪਾਉਣੀ ਹੈ।
ਠੀਕ ਹੈ ਜੀ, ਲੇਕਿਨ ਤੁਹਾਡੇ ਇਲਾਵਾ ਦੋ ਜਿਹੜੇ ਦਾਅਵੇਦਾਰ ਹੋਰ ਨੇ, ਅਗਰ ਉਹਨਾਂ ਨੂੰ ਟਿਕਟ ਕਿਸੇ ਨੂੰ ਮਿਲ ਜਾਂਦੀ ਹੈ ਤਾਂ ਫਿਰ ਤੁਹਾਡੇ ਵੱਲੋਂ ਕੀ ਸਪੋਰਟ ਰਹੇਗੀ ਜਾਂ ਕੋਈ ਵਿਰੋਧ ਹੋਏਗਾ?
ਨਹੀਂ, ਦੇਖੋ, ਇਹ ਇਹ ਫੈਸਲਾ ਪਾਰਟੀ ਦਾ ਫੈਸਲਾ ਹੈ, ਅਸੀਂ ਪਾਰਟੀ ਦੇ ਨਾਲ ਹੈ। ਇਹ ਪਾਰਟੀ ਦਾ ਫੈਸਲਾ ਹੈ ਕਿ ਕਿਹਨੂੰ ਟਿਕਟ ਦੇਣੀ ਹੈ, ਕਿਹਨੂੰ ਟਿਕਟ ਨਹੀਂ ਦੇਣੀ। ਸਿਰਫ ਅਸੀਂ ਕੀ ਹੈ, ਅਸੀਂ ਪਾਰਟੀ ਦੇ ਨਾਲ ਹੈ। ਜਥੇਦਾਰ ਸਰਦਾਰ ਅਜੀਤ ਸਿੰਘ ਕੋਹਾੜ ਸਾਹਿਬ ਇਸ ਜ਼ਿਲ੍ਹੇ ਦੇ ਪੈਂਤੀ ਸਾਲ ਉਹ ਪ੍ਰਧਾਨ ਰਹੇ ਨੇ ਲਗਾਤਾਰ, ਪੱਚੀ ਸਾਲ ਪੰਜ ਵਾਰੀ ਉਹ ਇਸ ਸ਼ਾਹਕੋਟ ਹਲਕੇ 'ਚੋਂ ਐਮ ਐਲ ਏ ਹਰ ਵਾਰ ਜਿੱਤਦੇ ਰਹੇ ਨੇ। ਲੋਕਾਂ ਨੇ ਜਿਤਾਇਆ, ਸੰਗਤ ਦੀ ਮਿਹਰਬਾਨੀ ਹੈ, ਗੁਰੂ ਮਹਾਰਾਜ ਦੀ ਕਿਰਪਾ ਰਹੀ ਹੈ ਉਹਨਾਂ 'ਤੇ। ਉਹਨਾਂ ਤੋਂ ਬਾਅਦ 'ਚ ਮੈਂ ਹਰ ਇੱਕ ਥਾਂ ਵਿਚਰਨ ਲੱਗ ਗਿਆ। ਇਹ ਟਿਕਟ ਦੇਣੀ ਨਾ ਦੇਣੀ ਇਹ ਪਾਰਟੀ ਦਾ ਕੰਮ ਆ, ਪਰ ਅਸੀਂ ਪਾਰਟੀ ਨਾਲ ਵਫਾਦਾਰ ਹਾਂ।
ਗੱਲ ਆ ਜਾਂਦੀ ਜਦੋਂ ਜਥੇਦਾਰ ਕੋਹਾੜ ਸਾਹਿਬ ਦੀ, ਤਾਂ ਕਹਿੰਦੇ ਨਾ ਕਿ ਪੱਚੀ ਸਾਲ ਲਗਾਤਾਰ ਉਹਨਾਂ ਨੇ ਲਗਾਤਾਰ ਜਿੱਤ ਵੀ ਦਰਜ ਕੀਤੀ, ਪੰਜ ਵਾਰ ਜਿੱਤੇ ਸੀਗੇ। ਤੁਹਾਡੀ ਗੱਲ ਕਰਦੇ, ਤੁਸੀਂ ਪੋਤਰੇ ਹੋ ਜਾਂ ਇਸ ਤੋਂ ਇਲਾਵਾ ਵੀ ਕੋਈ ਤੁਹਾਡੀ ਇੱਥੇ ਇਲਾਕੇ ਦੇ ਨਾਲ ਕੋਈ ਸਾਂਝ ਹੈਗੀ ਜਿਹਨੂੰ ਲੈ ਕੇ ਤੁਸੀਂ ਇਹ ਦਾਅਵਾ ਠੋਕ ਰਹੇ ਹੋ ਸੀਟ ਦਾ?
ਨਹੀਂ, ਗੱਲ ਇਹ ਹੈਗੀ ਹੈ ਵੀ ਕੋਹਾੜ ਸਾਹਿਬ ਤੇ ਜਾਣ ਤੋਂ ਮਗਰੋਂ ਮੈਂ ਇੱਕ ਦਿਨ ਵੀ ਘਰੇ ਬਹਿ ਕੇ ਨਹੀਂ ਦੇਖਿਆ। ਸਾਡੇ ਜਿਹੜੇ ਹਲਕੇ ਦੇ ਮੋਹਤਬਾਰ ਸੱਜਣ ਸੀ, ਜਿਹੜੇ ਕੋਹਾੜ ਸਾਹਿਬ ਦੇ ਨਾਲ ਸੀ, ਜਿਹੜੇ ਕੋਹਾੜ ਸਾਹਿਬ ਨੂੰ ਹਰੇਕ ਵਾਰੀ ਜਿਤਾਉਂਦੇ ਸੀ, ਉਹਨਾਂ ਨੇ ਆ ਕੇ ਮੈਨੂੰ ਬਾਹੋਂ ਫੜ ਕੇ ਤੋਰਿਆ ਵੀ ਕਾਕਾ ਤੂੰ ਮੂਹਰੇ ਚੱਲ
ਜੀ।
ਉਹ ਮੈਨੂੰ ਅੱਗੇ ਲੈ ਕੇ ਗਏ, ਉਹਨਾਂ ਨੇ ਮੈਨੂੰ ਤੋਰਿਆ, ਉਹਨਾਂ ਨੇ ਮੈਨੂੰ ਸ਼ਾਬਾਸ਼ ਦਿੱਤੀ ਹੈ, ਥਾਪੜਾ ਦਿੱਤਾ, ਮੇਰੀ ਪਿੱਠ ਤੇ ਅੱਜ ਖੜ੍ਹੇ ਨੇ ਉਹ। ਉਹਨਾਂ ਦੇ ਕਰਕੇ ਮੈਂ ਚੱਲਿਆ ਤੇ ਮੈਂ ਲਗਾਤਾਰ ਤਕਰੀਬਨ ਕੋਹਾੜ ਸਾਹਿਬ ਦੇ ਅਕਾਲ ਚਲਾਣੇ ਤੋਂ ਬਾਅਦ 'ਚ ਇੱਕ ਵੀ ਦਿਨ ਇਹੋ ਜਿਹਾ ਨਹੀਂ ਹੈ ਜਿਸ ਦਿਨ ਮੈਂ ਆਪਣੇ ਵਰਕਰ ਸਾਹਿਬਾਨਾਂ ਨੂੰ ਨਹੀਂ ਮਿਲਦਾ ਜਾਂ ਕਿਸੇ ਪਿੰਡ ਨਹੀਂ ਜਾਂਦਾ। ਜੇ ਮੈਂ ਚੰਡੀਗੜ੍ਹ ਵੀ ਜਾਣਾ ਹੈਗਾ ਕਿਸੇ ਮੀਟਿੰਗ 'ਤੇ, ਮੈਂ ਜਾਂਦਾ ਜਾਂਦਾ ਦੋ ਚਾਰ ਪਿੰਡ ਕੱਢ ਕੇ ਜਾਂਦਾ ਤੇ ਸਾਹ ਦਿਹਾੜੀ ਵਾਪਸ ਆਉਣ ਦੀ ਖੇਚਲ ਕਰੀਦੀ ਹੈ, ਕੋਸ਼ਿਸ਼ ਕਰੀਦੀ ਵੀ ਵਾਪਸ ਉਸੇ ਦਿਨ ਆਈਏ ਤੇ ਸ਼ਾਮ ਨੂੰ ਆ ਕੇ ਫਿਰ ਦੋ ਚਾਰ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਰਾਤ ਨੂੰ ਕੰਮ ਕਰੀਏ।
ਕੋਹਾੜ ਸਾਹਿਬ ਦੀ ਗੱਲ ਕਰ ਲੈਂਦੇ ਹਾਂ ਜੀ। ਕੋਹਾੜ ਸਾਹਿਬ ਦਾ ਇੱਕ ਟਾਈਮ ਹੁੰਦਾ ਸੀ, ਕਹਿੰਦੇ ਨੇ ਕਿ ਜਦੋਂ ਕੋਈ ਟਾਈਮ ਕਿਤੇ ਸਮਾਗਮ ਵੀ ਦਿੱਤਾ ਜਾਂਦਾ ਸੀਗਾ ਤਾਂ ਪੰਜ ਮਿੰਟ ਪਹਿਲਾਂ ਪਹੁੰਚ ਜਾਂਦੇ ਸੀਗੇ।
ਬਿਲਕੁਲ
ਕੀ ਆਪਾਂ ਵੀ ਉਹ ਆਦਤਾਂ ਅਪਣਾ ਰਹੇ ਹਾਂ ਜਾਂ?
ਬਿਲ ਬਿਲਕੁਲ ਬਿਲਕੁਲ। ਦੇਖੋ, ਜਿਹੜੀਆਂ ਆਦਤਾਂ ਤੁਹਾਡੇ ਬਜ਼ੁਰਗਾਂ ਨੇ ਤੁਹਾਨੂੰ ਦਿੱਤੀਆਂ, ਗੁੜ੍ਹਤੀ 'ਚ ਮਿਲੀਆਂ, ਉਹ ਆਦਤਾਂ ਬਦਲ ਨਹੀਂ ਜਾਂਦੀਆਂ। ਸਿਆਣੇ ਕਹਿੰਦੇ ਨੇ ਵੀ ਬੰਦੇ ਦੀ ਜਿਹੜੀ ਆਦਤ ਨਹੀਂ ਜਾਂਦੀ, ਬੰਦਾ ਚਲੇ ਜਾਂਦਾ, ਉਹ ਆਦਤ ਉਹਦੀ ਅਗਲੇ ਜਨਮ 'ਚ ਵੀ ਉਹ ਰਹਿੰਦੀ ਹੈ। ਦੇਖੋ, ਕੋਹਾੜ ਸਾਹਿਬ ਨੇ ਜੋ ਸਾਨੂੰ ਸਿਖਾਇਆ, ਅੱਜ ਮੈਂ ਤਕਰੀਬਨ ਸਾਢੇ ਚਾਰ ਪੰਜ ਵਜੇ ਉੱਠ ਪੈਂਦਾ ਜੀ। ਆ ਕੇ ਅਸੀਂ ਸਾਢੇ ਛੇ ਵਜੇ ਛੇ ਵਜੇ ਅਸੀਂ ਬਾਹਰ ਬੈਠ ਜਾਈਦਾ। ਸੰਗਤ ਆਉਂਦੀ ਹੈ, ਉਨੀ ਤਾਂ ਨਹੀਂ ਆਉਂਦੀ ਕਿਉਂਕਿ ਕੋਹਾੜ ਸਾਹਿਬ ਦਾ ਅਸਰ ਹੋਰ ਸੀ, ਉਹ ਵਜ਼ੀਰ ਰਹੇ ਸੀ, ਮੌਕੇ ਦੇ ਐਮ ਐਲ ਏ ਸੀ, ਚਲੋ ਸਰਕਾਰਾਂ ਦਾ ਫਰਕ ਪੈ ਜਾਂਦਾ।
ਹਾਂ, ਉਹਨਾਂ ਦਾ ਤਾਂ ਇਹ ਹੁੰਦਾ ਨਾ ਘਰ ਦੇ ਬਾਹਰ ਪਤੀਲਾ ਧਰ ਲੈਣਾ ਚਾਹ ਦਾ ਤੇ ਸੰਗਤ ਆਈ ਗਈ, ਤੇ ਸਵੇਰੇ ਛੇ ਕੁ ਵਜੇ ਮੇਰੇ ਹਿਸਾਬ ਨਾਲ ਉਹ ਸੰਗਤ ਦੇ ਆਉਣ ਤੋਂ ਪਹਿਲਾਂ ਹੀ ਬੈਠੇ ਹੁੰਦੇ ਸੀ ਉਹ ਤਾਂ।
ਹਾਂ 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 ਬਿਲਕੁਲ, ਬੈਠੇ ਹੁੰਦੇ ਸੀ, ਬੈਠੇ ਹੁੰਦੇ ਸੀ। ਬਾਕੀ ਅਸੀਂ ਵੀ ਇੱਦਾਂ ਹੀ ਕਰੀਦੀ ਹੈ ਜੀ, ਇੱਥੇ ਬਾਹਰ ਨਹੀਂ ਬੈਠੀ ਤਾਂ ਹੁਣ ਅੰਦਰ ਬਹਿ ਜਾਈਦਾ, ਇੰਨਾ ਕੁ ਫਰਕ ਹੈਗਾ। ਅਤੇ ਬੈਠੀ ਦਾ ਹੈਗਾ, ਕੋਈ ਸੰਗਤ ਆਉਂਦੀ ਹੈ, ਕੋਈ ਸਾਡਾ ਪਿਆਰ ਵਾਲਾ ਸੱਜਣ ਆਉਂਦਾ, ਉਹਦੀਆਂ ਮੁਸ਼ਕਿਲ ਦਾ ਹੱਲ ਕੋਸ਼ਿਸ਼ ਕਰੀਦੀ ਹੈ ਵੱਧ ਤੋਂ ਵੱਧ ਕਰਾ ਕੇ ਦਈਏ। ਅਤੇ ਉਵੇਂ ਹੀ ਅਸੀਂ ਕੰਮ ਕਰ ਰਹੇ ਹਾਂ ਜਥੇਦਾਰ ਸਰਦਾਰ ਅਜੀਤ ਸਿੰਘ ਕੋਹਾੜ ਸਾਹਿਬ ਵਾਂਗੂ। ਕੋਸ਼ਿਸ਼ ਮੇਰੀ ਇਹੀ ਰਹਿੰਦੀ ਹੈ ਵੀ ਮੈਂ ਪੰਜ ਸੱਤ ਮਿੰਟ ਕਿਸੇ ਪ੍ਰੋਗਰਾਮ ਜਿਹੜਾ ਦਿੱਤਾ ਹੈ ਉਹ ਤੋਂ ਪਹਿਲਾਂ ਪਹੁੰਚਾਂ।
ਵਿਧਾਨ ਸਭਾ ਪਹਿਲਾਂ ਲੋਹੀਆਂ ਹੁੰਦੀ ਸੀ, ਉਸ ਤੋਂ ਬਾਅਦ ਸ਼ਾਹਕੋਟ ਨਾਮ ਹੋ ਗਿਆ।
ਜੀ
ਲਗਾਤਾਰ ਪੰਜ ਵਾਰ ਜਿਹੜੇ ਕੋਹਾੜ ਸਾਹਿਬ ਜਿੱਤੇ ਸੀਗੇ, ਉਸ ਤੋਂ ਬਾਅਦ ਉਹਨਾਂ ਦੀ ਮੌਤ ਤੋਂ ਬਾਅਦ ਜਿਮਨੀ ਹੋਈ, ਤੁਸੀਂ ਜਿਮਨੀ ਹਾਰ ਗਏ,
ਬਿਲਕੁਲ ਜੀ।
ਉਹਦੀ ਵਜ੍ਹਾ ਕੀ ਮੰਨਦੇ ਹੋ? ਔਰ ਕੀ ਲੱਗਦਾ ਕਿ ਹੁਣ ਉਹ ਜਿਹੜਾ ਕਿੱਲਾ ਜੋ ਕੋਹਾੜ ਸਾਹਿਬ ਦਾ ਸੀਗਾ ਉਹਨੂੰ ਦੁਬਾਰਾ ਤੁਸੀਂ ਜਾਂ ਅਕਾਲੀ ਦਲ ਨੂੰ ਜਿਤਾ ਸਕਦੇ ਇੱਥੇ?
ਦੇਖੋ, ਗੱਲ ਇਹ ਹੈਗੀ ਹੈ, ਗੱਲ ਕੋਹਾੜ ਸਾਹਿਬ ਦੀ ਕਰ ਲਈਏ, ਉਹਨਾਂ ਦੀ ਡੈਥ ਤੋਂ ਬਾਅਦ ਚ ਗੱਲ ਜਿਮਨੀ ਨਹੀਂ ਕਰ ਲਈਏ। ਕੋਹਾੜ ਸਾਹਿਬ ਨੇ ਪੰਜ ਵਾਰੀ ਇੱਥੋਂ ਇਲੈਕਸ਼ਨ ਲੜੀ ਤੇ ਪੰਜੇ ਵਾਰੀ ਜਿੱਤੀ। ਇਹ ਇਕੱਲੇ ਕੋਹਾੜ ਸਾਹਿਬ ਨਹੀਂ ਸੀ ਜਿੱਤਦੇ, ਸਾਰਾ ਹਲਕਾ ਉਹਨਾਂ ਨੂੰ ਜਿਤਾਉਂਦਾ ਸੀ, ਇਹ ਸਾਰੇ ਹਲਕੇ ਦੀ ਜਿੱਤ ਹੁੰਦੀ ਸੀ। ਉਸ ਤੋਂ ਬਾਅਦ ਚ ਕਿੰਨਾ ਜ਼ੋਰ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਕੋਈ ਆਖਦਾ ਸੀਗਾ ਵੀ ਝਾੜੂ ਨੇ ਆ ਜਾਣਾ, ਕੋਈ ਆਖਦਾ ਝਾੜੂ ਗੌਰਮੈਂਟ ਬਣਾ ਰਿਹਾ, ਕੁਛ ਕਰ ਰਿਹਾ। ਤੇ ਅਖੀਰ ਵਿੱਚ ਜਦੋਂ ਰਿਜ਼ਲਟ ਆਇਆ ਤਾਂ ਕੋਹਾੜ ਸਾਹਿਬ ਤਕਰੀਬਨ ਤਕਰੀਬਨ ਪੰਜ ਹਜ਼ਾਰ ਵੋਟ ਤੇ ਜਿੱਤ ਕੇ ਆ ਗਏ।
ਬਾਕੀ ਇਹ ਚੀਜ਼ ਬੰਦੇ ਦੇ ਹੱਥ 'ਚ ਨਹੀਂ ਹੈਗੀ ਵੀ ਸਵਾਸ ਜਿਹੜੇ ਨੇ ਉਹ ਬੰਦੇ ਦੇ ਨਹੀਂ, ਉਹ ਗੁਰੂ ਮਹਾਰਾਜ ਨੇ ਦਿੱਤੇ ਹੋਏ ਨੇ। ਉਹਨਾਂ ਦਾ ਟਾਈਮ, ਉਹਨਾਂ ਦਾ ਸਵਾਸ ਉਹਨਾਂ ਦੇ ਖਤਮ ਹੋ ਗਏ, ਮਹਾਰਾਜ ਅਕਾਲ ਚਲਾਣਾ ਕਰ ਗਏ। ਸਾਡਾ ਜਿਹੜਾ ਪਰਿਵਾਰ ਹੈ, ਜਿਵੇਂ ਤੁਸੀਂ ਦੇਖੋ ਵੀ ਕੋਈ ਬਜ਼ੁਰਗ ਜਿਹਦੇ ਦਰੋਮਦਾਰ ਤੇ ਤੁਹਾਡੀ ਸਾਰੀ ਫੈਮਿਲੀ ਖੜੀ ਹੋਵੇ, ਕੋਈ ਇਹੋ ਜਿਹਾ ਇਨਸਾਨ ਜੇ ਪਰਿਵਾਰ ਚੋਂ ਚਲਿਆ ਜਾਵੇ ਤਾਂ ਇੱਕ ਵਾਰੀ ਅੱਖਾਂ ਦੇ ਮੂਹਰੇ ਹਨੇਰਾ ਜਿਹਾ ਆ ਜਾਂਦਾ। ਉਹੀ ਸਾਡੇ ਨਾਲ ਵਾਪਰਿਆ। ਫਿਰ ਵੀ ਅਸੀਂ ਉਹਨਾਂ ਨੂੰ ਤਕਰੀਬਨ ਤਕਰੀਬਨ ਜੇ ਮੈਂ ਗਲਤ ਨਹੀਂ ਤਾਂ ਸੰਤਾਲੀ ਹਜ਼ਾਰ ਵੋਟ ਦੇ ਲਾਗੇ ਬੰਨੇ ਕੋਹਾੜ ਸਾਹਿਬ ਨੂੰ ਪਈ ਸੀ ਸਤਾਰਾਂ 'ਚ। ਤੇ ਇੰਨੇ ਔਖੇ ਸਮੇਂ ਦੇ ਬਾਵਜੂਦ ਬਾਈ ਬਾਈ ਇਲੈਕਸ਼ਨ ਦੇ ਵਿੱਚ ਸਾਨੂੰ ਤਕਰੀਬਨ ਉਸ ਸੰਤਾਲੀ ਹਜ਼ਾਰ ਦੇ ਵਿੱਚੋਂ ਅਸੀਂ ਤਰਤਾਲੀ ਚੁਤਾਲੀ ਹਜ਼ਾਰ ਵੋਟ ਆਪਣੀ ਕਾਮਯਾਬ ਰਹਿ ਪਵਾਉਣ 'ਚ। ਇਹਦਾ ਮਤਲਬ ਇਹ ਹੋਇਆ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਧੜਾ ਹੈ ਉਹ ਬਾਖੂਬੀ ਤੇ ਬਹੁਤ ਮਜ਼ਬੂਤ ਹੋ ਕੇ ਖੜਾ ਰਿਹਾ। ਨਹੀਂ ਤਾਂ ਤੁਹਾਨੂੰ ਪਤਾ ਹੈ ਵੀ ਜਿਮਨੀ ਚੋਣ ਜਿਹੜੀ ਹੁੰਦੀ ਹੈ ਵੀ ਉਹਦੇ ਵਿੱਚ ਸਰਕਾਰਾਂ ਕੀ ਕਰਦੀਆਂ ਨੇ, ਜਿਮਨੀ ਚੋਣ ਕਿਸ ਤਰ੍ਹਾਂ ਦੀ ਹੁੰਦੀ ਹੈ ਤੇ ਜਿਮਨੀ ਚੋਣ 'ਚ ਹੋਇਆ ਵੀ ਕੀ। ਜੇ ਧੜਾ ਕਮਜ਼ੋਰ ਹੁੰਦਾ ਤੇ ਸਾਨੂੰ ਚੁਤਾਲੀ ਹਜ਼ਾਰ ਵੋਟ ਨਹੀਂ ਸੀ ਪੈਣੀ।
ਲੇਕਿਨ ਕੋਹਾੜ ਸਾਹਿਬ ਪੰਜ ਵਾਰ ਜਿੱਤੇ ਸੀਗੇ, ਉਸ ਤੋਂ ਬਾਅਦ ਮੈਂ ਬਾਰ-ਬਾਰ ਉਹੀ ਗੱਲ ਕਰ ਰਿਹਾ, ਉਸ ਤੋਂ ਬਾਅਦ ਜਿਮਨੀ ਚੋਣ ਜਿਹੜੀ ਹੋਈ ਹੈ ਚੋਣ, ਉਹ ਵੀ ਤੁਸੀਂ ਹਾਰ ਗਏ। ਤੁਹਾਡਾ ਕੋਹਾੜ ਸਾਹਿਬ ਦਾ ਪਰਿਵਾਰ, ਚਾਹੇ ਉਹ ਤੁਹਾਡੇ ਫਾਦਰ ਸਾਹਿਬ ਨੇ ਲੜੀ ਸੀਗੀ, ਉਹ ਹਾਰ ਗਏ।
ਜੀ
ਉਸ ਤੋਂ ਬਾਅਦ ਜਿਹੜੀ ਲੋਕ ਸਭਾ ਹੋਈ, ਲੋਕ ਸਭਾ ਦੇ ਵਿੱਚ ਵੀ ਉਹ ਕਹਿ ਰਹੇ ਆ ਕਿ ਸੁਣਨ ਚ ਆਉਂਦਾ ਕਿ ਜਿਹੜੀ ਸੀਟ ਹਾਰੇ ਆ ਉਹ ਤੁਹਾਡੇ ਬਿਲਕੁਲ ਇਸ ਹਲਕੇ ਦਾ ਕਰਕੇ ਹਾਰੇ, ਜਿੰਨੀ ਸੀਟ ਦੇ ਪੂਰੀ ਗਿਣਤੀ ਸੀ ਉਨੀ ਇੱਥੋਂ ਤੁਸੀਂ ਹਾਰੇ ਹੋ।
ਨਹੀਂ, ਇੱਦਾਂ ਨਹੀਂ ਹੈਗੀ ਜੀ। ਦੇਖੋ, ਜਿਮਨੀ ਚੋਣ ਤੇ ਲੋਕ ਸਭਾ ਦੀਆਂ ਚੋਣਾਂ ਨਾਲ ਜੀ ਕੋਹਾੜ ਸਾਹਿਬ ਦੀ ਡੈਥ ਤੋਂ ਇੱਕ ਸਾਲ ਦੇ ਅੰਦਰ ਅੰਦਰ ਦੋਵੇਂ ਆਈਆਂ। ਜਿਮਨੀ ਚੋਣ 'ਚ ਜਿਹੜੇ ਲੋਕ ਚਲੇ ਜਾਂਦੇ ਨੇ, ਚਾਹੇ ਡਰ ਨਾਲ ਚਲੇ ਗਏ, ਚਾਹੇ ਕਿਸ ਤਰ੍ਹਾਂ ਚਲੇ ਗਏ, ਸਾਨੂੰ ਤੇ ਕੋਈ ਘਾਟਾ ਨਹੀਂ ਪਿਆ। ਜੇ ਤੁਸੀਂ ਆਮ ਆਦਮੀ ਵੱਲ ਦੇਖੋ ਤੇ ਉਹਨਾਂ ਦੀ ਵੋਟ ਹੀ ਬਹੁਤ ਦੋ ਹਜ਼ਾਰ ਦੇ ਲਾਗੇ ਰਹਿ ਗਈ। ਜਿਹੜੀ ਉਹਨਾਂ ਨੂੰ ਇਕਤਾਲੀ ਹਜ਼ਾਰ ਵੋਟ ਪਈ ਸੀ ਉਹ ਅਠਾਰਾਂ ਸੌ ਦੋ ਹਜ਼ਾਰ ਦੇ ਰਹਿ ਗਈ। ਉਹ ਜਿਹੜੀ ਵੋਟ ਹੈ ਕਾਂਗਰਸ 'ਚ ਕਨਵਰਟ ਹੋਈ ਹੈ।
ਤੁਸੀਂ ਨਹੀਂ ਹਾਰੇ, ਕਹਿੰਦਾ ਮਤਲਬ ਆਮ ਆਦਮੀ ਪਾਰਟੀ ਹਾਰੀ ਇੱਥੋਂ।
ਅਸੀਂ ਨਹੀਂ ਹਾਰੇ, ਅਸੀਂ ਆਪਣਾ ਵੋਟ ਬੈਂਕ ਬਚਾ ਕੇ ਰੱਖਿਆ। ਸ਼੍ਰੋਮਣੀ ਅਕਾਲੀ ਦਲ ਦਾ ਵੋਟ ਬੈਂਕ ਬਚਾਇਆ, ਬਚਾ ਕੇ ਰੱਖਿਆ, ਉਹ ਬਚਿਆ ਹੈ, ਉਹ ਅੱਜ ਵੀ ਖੜਾ ਹੈ। ਤੁਸੀਂ ਕੱਲ੍ਹ ਦੇਖਿਆ ਵੀ ਸੀਜ਼ਨ ਸੀਗਾ, ਪੈਡੀ ਦਾ ਸੀਜ਼ਨ ਹੈ, ਸਾਡਾ ਦੁਆਬਾ ਏਰੀਆ, ਇੱਥੇ ਪੋਟੈਟੋ ਦਾ ਸੀਜ਼ਨ ਹੈ, ਆਲੂ ਦਾ ਸੀਜ਼ਨ ਹੈ, ਲੋਕਾਂ ਕੋਲ ਆਪਣਾ ਸਿਰ ਖੁਰਕਣ ਵਾਸਤੇ ਵਿਹਲ ਨਹੀਂ ਹੈ।
ਤੇ ਕੱਲ੍ਹ ਇੱਕ ਛੋਟੀ ਜਿਹੀ ਅਸੀਂ ਮੀਟਿੰਗ ਸੱਦੀ ਸੀ, ਮੈਂ ਖੇਚਲ ਵੀ ਨਹੀਂ ਕੀਤੀ, ਮੈਂ ਸਿਰਫ ਫੋਨ ਕਾਲਸ ਆਪਣੇ ਬੰਦਿਆਂ ਨੂੰ ਕੀਤੀਆਂ ਸੀ ਤੇ ਤਕਰੀਬਨ ਤਿੰਨ ਹਜ਼ਾਰ ਦਾ ਉੱਥੇ ਇਕੱਠ ਹੋ ਗਿਆ ਸੀਜ਼ਨ ਦੇ ਵਿੱਚ। ਤੇ ਤੁਸੀਂ ਇਹ ਤੋਂ ਬਾਖੂਬੀ ਅੰਦਾਜ਼ਾ ਲਾ ਸਕਦੇ ਹੋ ਵੀ ਸ਼੍ਰੋਮਣੀ ਅਕਾਲੀ ਦਲ ਦਾ ਧੜਾ ਕਿਵੇਂ ਖੜਾ ਹੈ।
ਮਤਲਬ ਕੱਲ੍ਹ ਦਾ ਜਿਹੜਾ ਸ਼ਕਤੀ ਪ੍ਰਦਰਸ਼ਨ ਤੁਸੀਂ ਉਹ ਕਾਮਯਾਬ ਮੰਨਦੇ ਆ?
ਨਹੀਂ, ਸ਼ਕਤੀ ਪ੍ਰਦਰਸ਼ਨ ਨਹੀਂ ਸੀ, ਉਹ ਸਾਡੀ ਮੀਟਿੰਗ ਸੀ ਤੇ ਬੜੀ ਬਾਖੂਬੀ ਅਸੀਂ ਉਹ ਕਾਮਯਾਬ ਰਹੀ ਹੈ, ਸਾਡੀ ਮੀਟਿੰਗ ਕਾਮਯਾਬ ਰਹੀ ਹੈ। ਉਹਦੇ ਵਿੱਚੋਂ ਸਾਡੇ ਲੋਕਾਂ ਨੇ ਜੋ ਉਹਨਾਂ ਦੀਆਂ ਮਨ ਦੀਆਂ ਭਾਵਨਾਵਾਂ ਸੀ ਉਹਦੇ ਵਿੱਚੋਂ ਉੱਭਰ ਕੇ ਬਾਹਰ ਆਈਆਂ, ਸਾਨੂੰ ਵੀ ਪਤਾ ਲੱਗੀਆਂ ਤੇ ਪਾਰਟੀ ਹਾਈਕਮਾਨ ਨੂੰ ਵੀ ਉਹਦਾ ਮੈਸੇਜ ਗਿਆ ਹੋਊਗਾ।
ਤੇ ਜੇ ਸ਼ਕਤੀ ਪ੍ਰਦਰਸ਼ਨ ਕਰਦੇ ਫਿਰ ਕੀ ਮੰਨਦੇ ਕਿ?
ਨਹੀਂ, ਅਸ ਦੇਖੋ, ਸ਼ਕਤੀ ਪ੍ਰਦਰਸ਼ਨ ਅਸੀਂ ਕਿਉਂ ਕਰਾਂਗੇ? ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਵਫਾਦਾਰ ਹੈ। ਕੋਹਾੜ ਸਾਹਿਬ ਸਾਡੇ ਦਾਦਾ ਜੀ, ਮੇਰੇ ਦਾਦਾ ਜੀ ਵਫਾਦਾਰ ਰਹੇ ਨੇ ਪੈਂਤੀ ਚਾਲੀ ਸਾਲ, ਪੰਜਾਹ ਸਾਲ ਜਿੰਨਾ ਉਹਨਾਂ ਨੇ ਕੰਮ ਕੀਤਾ। ਬਹੁਤ ਸਾਰੇ ਲੀਡਰ ਸਾਹਿਬਾਨ ਜਿਹੜੇ ਵੱਡੇ ਵੱਡੇ, ਦੇਖੋ ਇਹ ਮੇਰੀ ਜ਼ਬਾਨੀ ਨਹੀਂ ਹੈ, ਇਹ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਇੱਥੇ ਮੇਰੇ ਕੋਲ ਘਰੇ ਆਏ ਸੀ ਲੰਚ ਤੇ, ਉਹਨਾਂ ਨੇ ਵੀ ਇਹ ਗੱਲ ਆਖੀ ਵੀ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਲੋੜ ਸੀ ਉਦੋਂ ਕਈ ਬਹੁਤ ਵੱਡੇ ਵੱਡੇ ਲੀਡਰ ਸਾਹਿਬਾਨ ਛੱਡ ਕੇ ਚਲੇ ਗਏ ਸੀ, ਪਰ ਕੋਹਾੜ ਸਾਹਿਬ ਜਿਹੜੇ ਸੀ ਸ਼੍ਰੋਮਣੀ ਅਕਾਲੀ ਦਲ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਮੋਢੇ ਨਾਲ ਮੋਢਾ ਡਾ ਕੇ ਖੜੇ ਰਹੇ। ਤੇ ਉਦੋਂ ਤੋਂ ਲੈ ਕੇ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਨਾਲ ਅਸੀਂ ਵਫਾਦਾਰੀ ਕਮਾਈ, ਹੋਰ ਕੁਛ ਨਹੀਂ ਕਮਾਇਆ, ਇਮਾਨਦਾਰੀ ਕਮਾਈ ਹੈ, ਸ਼੍ਰੋਮਣੀ ਅਕਾਲੀ ਦਲ ਵਿੱਚ ਰਹਿ ਕੇ ਕੰਮ ਕੀਤਾ। ਸ਼ਕਤੀ ਪ੍ਰਦਰਸ਼ਨ ਅਸੀਂ ਕਿਉਂ ਕਰਾਂਗੇ? ਸਾਡਾ ਕੋਈ ਧੜਾ ਨਹੀਂ ਹੈ, ਸਾਡਾ ਧੜਾ ਸ਼੍ਰੋਮਣੀ ਅਕਾਲੀ ਦਲ ਆ।
ਤੁਸੀਂ ਗੱਲ ਕੀਤੀ ਮਜੀਠੀਆ ਸਾਹਿਬ ਦੀ ਕਿ ਉਹ ਤੁਹਾਡੇ ਕੋਲ ਆਏ ਸੀਗੇ, ਉਹਨਾਂ ਨੇ ਗੱਲਾਂ ਕੀਤੀਆਂ, ਲੇਕਿਨ ਇੱਕ ਚਰਚਾ ਇਹ ਵੀ ਰਹੀ ਹੈ ਕਿ ਜਦੋਂ ਜਿਮਨੀ ਚੋਣ ਤੁਸੀਂ ਹਾਰੇ ਹਾਰੇ ਹੋ, ਉਸ ਤੋਂ ਬਾਅਦ ਜਿਹੜੀ ਲੋਕ ਸਭਾ ਹਾਰੇ ਤਾਂ ਉਹਨੂੰ ਲੈ ਕੇ ਜਿਹੜੇ ਤੁਹਾਡੇ ਪ੍ਰਧਾਨ ਸਾਹਿਬ ਆ ਉਹ ਤੁਹਾਡੇ ਨਾਲ ਥੋੜ੍ਹਾ ਨਾਰਾਜ਼ ਵੀ ਨੇ, ਤਾਂ ਉਹ ਇਸ ਚੀਜ਼ ਨੂੰ ਲੈ ਕੇ ਵੀ ਜਿਹੜਾ ਸੀਟ ਦੇ ਵਾਸਤੇ ਕੁਛ ਕਿ ਪਹਿਲਾਂ ਸਰਵੇ ਕੀਤਾ ਜਾਏਗਾ।
ਨਹੀਂ, ਬਿਲਕੁਲ ਨਹੀਂ ਜੀ। ਦੇਖੋ, ਜੇ ਸਰਕਾਰ ਬਣਾਉਣੀ ਹੈ ਦੋ ਹਜ਼ਾਰ ਬਾਈ 'ਚ, ਉਹਦੇ ਵਿੱਚ ਤੁਸੀਂ ਇਸ ਤਰ੍ਹਾਂ ਤਾਂ ਸੀਟ ਨਹੀਂ ਦੇ ਸਕਦੇ ਕਿਸੇ ਨੂੰ। ਬਹੁਤ ਵਧੀਆ ਗੱਲ ਆ ਜੇ ਸਰਵੇ ਹੁੰਦਾ ਤੇ ਸਰਵੇ 'ਚ ਬਿਲਕੁਲ ਕਲੀਅਰ ਹੋ ਜਾਣਾ ਵੀ ਕਿਹੜਾ ਬੰਦਾ ਕੰਮ ਕਰਦਾ ਜਾਂ ਕਿਹੜਾ ਜਿੱਤ ਸਕਦਾ ਜਾਂ ਕਿਹੜਾ ਮੁਕਾਬਲਾ ਦੇ ਸਕਦਾ ਜਾਂ ਕਿਹੜਾ ਨਹੀਂ ਕਰਦਾ।
ਵੈਸੇ ਪ੍ਰਧਾਨ ਸਾਹਿਬ ਤੁਹਾਡੇ ਨਾਲ ਨਾਰਾਜ਼ ਹੈਗੇ ਸੀ ਇਸ ਚੀਜ਼ ਨੂੰ ਲੈ ਕੇ?
ਨਹੀਂ ਨਹੀਂ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਸਾਡੇ ਬੌਸ ਨੇ, ਉਹ ਉਹ ਕਿਸੇ ਨਾਲ ਨਾਰਾਜ਼ ਨਹੀਂ ਹੁੰਦੇ। ਉਹ ਸਾਨੂੰ ਸਗੋਂ ਸਾਨੂੰ ਸਮਝਾਉਂਦੇ ਨੇ ਵੀ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰੋ, ਆਹ ਕੰਮ ਕਰੋ, ਇੱਥੇ ਮਿਹਨਤ ਕਰੋ। ਕਦੇ ਵੀ ਪ੍ਰਧਾਨ ਸਾਹਿਬ ਨੇ ਸਾਡੇ ਨਾਲ ਕੋਈ ਕੌੜਾ ਲਫ਼ਜ਼ ਨਹੀਂ ਬੋਲਿਆ, ਐਵੇਂ ਆਪਾਂ ਆਖੀ ਜਾਈਏ ਜੋ ਮਰਜ਼ੀ। ਬਹੁਤ ਨਿਮਰਤਾ ਨਾਲ ਸਾਡੇ ਨਾਲ ਗੱਲ ਕਰਦੇ ਨੇ। ਉਹਨਾਂ ਨੂੰ ਵੀ ਪਤਾ ਹੈ ਵੀ ਇਹ ਕੋਹਾੜ ਸਾਹਿਬ ਦੀ ਫੈਮਿਲੀ ਹੈ, ਕੋਹਾੜ ਸਾਹਿਬ ਦਾ ਪਰਿਵਾਰ ਹੈ, ਤੇ ਇਸ ਕਰਕੇ ਬਹੁਤ ਨਿਮਰਤਾ ਨਾਲ ਜਿਹੜੀਆਂ ਅਫਵਾਹਾਂ ਲੋਕ ਫੈਲਾਉਂਦੇ ਨੇ, ਪਤਾ ਨਹੀਂ ਕਿੱਥੋਂ ਇਹਨਾਂ ਨੂੰ ਆ ਜਾਂਦੇ ਜੀ, ਪ੍ਰਧਾਨ ਸਾਹਿਬ ਕਿਉਂ ਨਾਰਾਜ਼ ਹੋਣਗੇ? ਜਿਮਨੀ ਜਿਮਨੀ ਚੋਣ ਤੋਂ ਬਾਅਦ ਚ ਐਮਪੀ ਇਲੈਕਸ਼ਨ 'ਚ ਸਾਡੀ ਲੀਡ ਅਠਾਰਾਂ ਹਜ਼ਾਰ ਰਹਿ ਗਈ।
ਤੁਸੀਂ ਦੇਖੋ, ਜਿਹੜਾ ਬੰਦਾ ਅੱਜ ਉਧਰ ਚਲੇ ਗਿਆ, ਜਿਮਨੀ ਚੋਣ ਕਰਕੇ ਕਾਂਗਰਸ ਚਲੇ ਗਿਆ ਜਾਂ ਕਿਸੇ ਪਾਰਟੀ ਚਲੇ ਗਿਆ, ਉਹਨੂੰ ਵਾਪਸ ਆਉਂਦੇ ਨੂੰ ਥੋੜ੍ਹਾ ਸਮਾਂ ਤਾਂ ਲੱਗੂਗਾ। ਜੇ ਆਪਾਂ ਕਹੀਏ ਇਮੀਡੀਏਟ ਇਫੈਕਟ ਉਹਨੂੰ ਵਾਪਸ ਲਿਆਈਏ, ਵਾਪਸ ਇੱਦਾਂ ਨਹੀਂ ਆਉਂਦਾ। ਉਹਨੂੰ ਵਾਪਸ ਲਿਆਉਣ ਨੂੰ ਉਹਨੂੰ ਥੋੜ੍ਹਾ ਸਮਾਂ ਲੱਗਦਾ। ਅਤੇ ਹੁਣ ਲੋਕ ਵਾਪਸ ਆ ਰਹੇ ਨੇ, ਵਾਪਸ ਆਏ ਨੇ, ਲੋਕ ਸਾਨੂੰ ਫੋਨ ਕਰਦੇ ਨੇ ਵੀ ਸਾਨੂੰ ਜੁਆਇਨ ਕਰਾਓ, ਪਰ ਹਜੇ ਵੀ ਲੋਕਾਂ ਦੇ ਮਨਾਂ 'ਚ ਦਚਿੱਤੀ ਕਰਕੇ ਲੋਕ ਥੋੜ੍ਹੇ ਜਿਹੇ ਢਿੱਲੇ ਪਏ ਨੇ।
ਦੋ ਹਜ਼ਾਰ ਬਾਈ ਦੀ ਤੁਸੀਂ ਸੀਟ ਦੀ ਮੰਗ ਕੀਤੀ ਹੈ ਕਿ ਤੁਹਾਨੂੰ ਸੀਟ ਦਿੱਤੀ ਜਾਵੇ, ਬੱਤੀ ਸਾਲ ਦੀ ਤੁਹਾਡੀ ਏਜ ਹੈਗੀ ਹੈ, ਸੀਟ ਮਿਲ ਜਾਂਦੀ ਹੈ, ਇੱਕ ਯੰਗ ਹੋਣ ਦੇ ਨਾਤੇ ਇੱਕ ਤੁਸੀਂ ਇੱਥੋਂ ਦੇ ਨੇਤਾ ਬਣੋਗੇ ਤਾਂ ਕੀ ਕਰੋਗੇ ਤੁਸੀਂ ਇਲਾਕੇ ਲਈ?
ਜੀ।
ਕਿਉਂਕਿ ਪਹਿਲਾਂ ਇਹ ਵੀ ਕਿਹਾ ਜਾਂਦਾ ਸੀ ਨਾ ਕਿ ਇੱਥੋਂ ਜਿਹੜੇ ਸੜਕਾਂ ਨੇ ਉਹਨਾਂ ਦਾ ਕੰਮ ਚਾਹੇ ਤੁਹਾਡੇ ਦਾਦਾ ਜੀ ਰਹੇ ਨੇ ਮੰਤਰੀ, ਟੁੱਟੀਆਂ ਹੀ ਨਹੀਂ ਦਿਖਦੀਆਂ ਰਹੀਆਂ, ਪੱਚੀ ਤੀਹ ਸਾਲ ਸੜਕਾਂ ਬਣੀਆਂ ਹੀ ਨਹੀਂ, ਵਿਕਾਸ ਹੋਇਆ ਹੀ ਨਹੀਂ, ਸਿਰਫ ਸਿਰਫ ਤੁਹਾਡੇ ਪਰਸਨਲ ਰਿਲੇਸ਼ਨ ਆ ਉਹੀ ਤੁਹਾਨੂੰ ਜਿਤਾਉਂਦੇ ਰਹੇ ਆ।
ਨਹੀਂ, ਦੇਖੋ, ਗੱਲ ਇਹ ਹੈਗੀ ਹੈ ਜੀ, ਇਸ ਗੱਲ ਦੀ ਤੇ ਗਵਾਹੀ ਜਿਹੜੇ ਕੋਹਾੜ ਸਾਹਿਬ ਪੰਜ ਵਾਰੀ ਜਿੱਤੇ ਨੇ ਉਹ ਜਿੱਤ ਭਰਦੀ ਹੈ। ਤੁਹਾਡੇ ਪਰਸਨਲ ਰਿਲੇਸ਼ਨ ਤੁਹਾਨੂੰ ਇੱਕ ਵਾਰੀ ਜਿਤਾ ਸਕਦੇ ਨੇ, ਦੋ ਵਾਰੀ ਜਿਤਾ ਸਕਦੇ ਨੇ, ਪੰਜ ਵਾਰੀ ਤੁਹਾਨੂੰ ਨਹੀਂ ਜਿਤਾ ਸਕਦੇ। ਦੇਖੋ, ਐਜੂਕੇਸ਼ਨ ਦੀ ਜੇ ਗੱਲ ਕਰੀਏ, ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਨਵੋਦਿਆ ਵਿਦਿਆਲਿਆ ਆਉਂਦਾ, ਤੁਹਾਨੂੰ ਵੀ ਪਤਾ। ਉਹ ਨਵੋਦਿਆ ਵਿਦਿਆਲਿਆ ਜਿਹੜਾ ਹੈ ਉਹ ਸਾਡੇ ਹਲਕੇ 'ਚ ਆ। ਤੁਸੀਂ ਹੋਰ ਕਿਤੇ ਵੀ ਦੇਖ ਲਓ, ਉਹ ਮੇਨ ਜ਼ਿਲ੍ਹੇ ਦੇ ਵਿੱਚ ਹੁੰਦਾ।
ਕੰਪੈਰੀਜ਼ਨ ਕੀਤਾ ਜਾਂਦਾ ਨਾ ਸ਼ਾਹਕੋਟ ਦੀਆਂ ਸੜਕ ਸੜਕਾਂ ਦਾ ਸੁਲਤਾਨਪੁਰ ਦੀ ਸੜਕਾਂ ਨਾਲ, ਕਿ ਸੁਲਤਾਨਪੁਰ ਦੇ ਵਿੱਚ ਬੀਬੀ ਪਿੰਦਰਜੀਤ ਕੌਰ ਸਨ ਤਾਂ ਉਹਨਾਂ ਨੇ ਬੰਨਾਂ ਦੇ ਉੱਪਰ ਵੀ ਸੜਕਾਂ ਬਣਾ ਦਿੱਤੀਆਂ, ਬੰਨ ਵੀ ਜਿਹੜੇ ਅਠਾਰਾਂ ਫੁੱਟ ਚੌੜੇ ਕਰ ਦਿੱਤੇ ਸੀਗੇ।
ਨਹੀਂ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਇੱਥੇ ਵੀ ਕੋਈ ਕਮੀ ਨਹੀਂ ਰਹੀ। ਸੜਕਾਂ ਜਿਹੜੀ ਸਾਡੇ ਆਪਣੇ ਅੱਗੇ ਦੀ ਜਾਂਦੀ ਹੈ, ਅਠਾਰਾਂ ਫੁੱਟ ਸੜਕ ਜਾਂਦੀ ਹੈ, ਇਹ ਕੋਹਾੜ ਸਾਹਿਬ ਨੇ ਇੱਥੋਂ ਸ਼ਾਹਕੋਟ ਤੋਂ ਲੋਹੀਆਂ ਬਣਵਾਈ ਸੀ। ਇੱਕ ਮੈਂ ਤੁਹਾਨੂੰ ਬਹੁਤ ਮਜ਼ੇਦਾਰ ਗੱਲ ਦੱਸਦਾ, ਆਹ ਜਿਹੜਾ ਫੋਰ ਲੇਨ ਹਾਈਵੇ ਆਉਂਦਾ ਇੱਥੋਂ ਜਿਹੜਾ ਮੋਗਾ ਜਾਂਦਾ, ਇਹ ਸ਼ਹਿਰ ਦੇ ਮਲਸੀਆਂ ਦੇ ਵਿੱਚ ਦੀ ਹੋ ਕੇ, ਸ਼ਾਹਕੋਟ ਦੇ ਵਿੱਚ ਦੀ ਹੋ ਕੇ ਜਾ ਰਿਹਾ ਸੀ ਅਤੇ ਸੰਗਤਾਂ ਨੇ ਹਲਕੇ ਦੀਆਂ ਨੇ ਇੱਥੋਂ ਕੋਹਾੜ ਸਾਹਿਬ ਨੂੰ ਹੁਕਮ ਕੀਤਾ ਵੀ ਕੋਹਾੜ ਸਾਹਿਬ ਵੀ ਸਾਡਾ ਨੁਕਸਾਨ ਬਹੁਤ ਹੋ ਜਾਣਾ, ਸ਼ਹਿਰ ਸਾਡਾ ਮਲਸੀਆਂ ਸਾਰਾ ਤਹਿਸ ਨਹਿਸ ਹੋ ਜਾਣਾ, ਸ਼ਾਹਕੋਟ ਤਹਿਸ ਨਹਿਸ ਹੋ ਜਾਣਾ ਜਦੋਂ ਵਿੱਚ ਦੀ ਫਲਾਈਓਵਰ ਬਣ ਗਿਆ ਜਾਂ ਪੁਲ ਬਣ ਗਿਆ, ਅੱਧਾ ਸ਼ਹਿਰ ਇੱਧਰ ਰਹਿ ਜਾਣਾ, ਅੱਧਾ ਇੱਧਰ ਰਹਿ ਜਾਣਾ। ਇਮੀਡੀਏਟਲੀ ਕੋਹਾੜ ਸਾਹਿਬ ਨੇ ਬੀਬਾ ਜੀ ਹਰਸਿਮਰਤ ਕੌਰ ਬਾਦਲ ਜੀ ਨਾਲ ਗੱਲ ਕੀਤੀ, ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਇਮੀਡੀਏਟ ਨਿਤਿਨ ਗਡਕਰੀ ਜੀ ਨਾਲ ਮੀਟਿੰਗ ਫਿਕਸ ਕਰਵਾ ਕੇ ਕੋਹਾੜ ਸਾਹਿਬ ਦੀ, ਤੁਸੀਂ ਹੁਣ ਜਦੋਂ ਆਏ ਹੋ ਤੁਸੀਂ ਦੇਖਿਆ ਜੀ ਫਲਾਈਓਵਰ ਮਲਸੀਆਂ ਦੇ ਵੀ ਬਾਹਰ ਦੀ ਆ ਗਿਆ ਤੇ ਸ਼ਾਹਕੋਟ ਦੇ ਵੀ ਬਾਹਰ ਦੀ ਚਲੇ ਗਿਆ। ਇਹ ਸ਼ਹਿਰ ਨੂੰ ਬਚਾਉਣ ਵਾਸਤੇ ਜਿਹੜੀਆਂ ਸੜਕਾਂ ਗਡਕਰੀ ਜੀ ਨੂੰ ਕਹਿ ਕੇ ਇਹ ਇੱਧਰੋਂ ਹਿਲਾਈਆਂ ਸੀ। ਤੇ ਕੋਹਾੜ ਸਾਹਿਬ ਦੀ ਹਮੇਸ਼ਾ ਇਹ ਮਨਸ਼ਾ ਰਹੀ ਹੈ ਵੀ ਮੈਂ ਆਪਣੇ ਹਲਕੇ ਨੂੰ ਵੱਧ ਤੋਂ ਵੱਧ ਡਿਵੈਲਪ ਕਰਾਂ, ਵੱਧ ਤੋਂ ਵੱਧ ਸਹਿਯੋਗ ਇਹਦਾ ਕਰਾਂ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਘਾਟ ਨਾ ਹੋਵੇ। ਸਾਡਾ ਹਲਕਾ ਬਹੁਤ ਪਛੜਿਆ ਹੋਇਆ ਸੀ ਕਿਉਂਕਿ ਇਹ ਸਾਡਾ ਅਖੀਰਲਾ ਹਲਕਾ ਹੈ ਦੁਆਬੇ ਦਾ, ਇਸ ਤੋਂ ਪਿੱਛੇ ਮਾਲਵਾ ਸ਼ੁਰੂ ਹੋ ਜਾਂਦਾ। ਤੇ ਜਿੰਨੀ ਉਹ ਆਪਣੀ ਟਨਿਓਰ 'ਚੋਂ ਕਰ ਸਕੇ, ਉਹਨਾਂ ਨੇ ਵੱਧ ਤੋਂ ਵੱਧ ਕਰਕੇ ਦਿਖਾਇਆ।
ਪਰ ਇਹ ਉਸੇ ਸਮੇਂ ਦੌਰਾਨ ਤੁਹਾਡੇ ਇੱਥੇ ਚਿੱਟੀ ਬੇਈਂ ਦਾ ਵੀ ਔਰ ਉਸ ਤੋਂ ਇਲਾਵਾ ਸਤਲੁਜ ਉਹਦੇ ਬੰਨ ਟੁੱਟ ਜਾਣੇ, ਲੋਕਾਂ ਦੇ ਪੂਰਾ ਇਲਾਕਾ ਜਿਹੜਾ ਪਾਣੀ 'ਚ ਡੁੱਬ ਜਾਣਾ, ਉਹਦੇ ਵਾਸਤੇ ਵੀ ਕੁਛ ਨਹੀਂ ਕੀਤਾ ਗਿਆ।
ਨਹੀਂ, ਇਸ ਤਰ੍ਹਾਂ ਹੈਗਾ ਜੀ, ਜਿੰਨਾ ਚਿਰ ਕੋਹਾੜ ਸਾਹਿਬ ਇੱਥੇ ਆਪ ਰਹੇ ਨੇ, ਆਹ ਜਿੰਨੀਆਂ ਨੋਚਾਂ ਬੰਨ੍ਹ 'ਤੇ ਲਾਈਆਂ ਜੀ, ਇਹ ਉਹਨਾਂ ਦੇ ਟਾਈਮ ਦੀਆਂ ਲੱਗੀਆਂ ਹੋਈਆਂ। ਜਿਹੜੇ ਬੰਨ੍ਹ 'ਤੇ ਮਿੱਟੀ ਵੀ ਪਾਉਂਦੇ ਰਹੇ ਨੇ, ਹਰੇਕ ਸੀਜ਼ਨ 'ਤੇ ਉਹ ਬੰਨ੍ਹ ਚੌੜੇ ਕਰਵਾ ਕੇ ਮਿੱਟੀ ਕਰਵਾ ਪਵਾ ਕੇ ਆਪ ਸਰਵੇਖਣ ਕਰਦੇ ਰਹੇ ਨੇ। ਜਿੱਥੇ ਪੱਥਰ ਪੈਣ ਵਾਲਾ ਉੱਥੇ ਪੱਥਰ ਵੀ ਪਾਉਂਦੇ ਰਹੇ ਨੇ। ਇੱਕ ਵਾਰੀ ਬੰਨ੍ਹ ਉਹਨਾਂ ਦੇ ਟਨਿਓਰ 'ਚ ਇੱਥੋਂ ਟੁੱਟਿਆ ਸੀ ਗਿੱਦੜ ਪਿੰਡੀ ਕੋਲੋਂ। ਉਸ ਸਮੇਂ ਦੀ ਹਕੀਕਤ ਇਹ ਹੈ ਵੀ ਟ੍ਰੇਨ 'ਤੇ ਸਿੱਧਾ ਪੱਥਰ ਆਇਆ ਸੀਗਾ ਤੇ ਕੁਝ ਘੰਟਿਆਂ 'ਚ ਉਹਨੂੰ ਬੰਨ੍ਹ ਲਿਆ ਗਿਆ ਸੀ। ਪਰ ਹੁਣ ਕੀ ਗੱਲ ਹੈਗੀ ਹੈ, ਜਿਹੜੀ ਇਹ ਰੋਡ ਦੀ ਗੱਲ ਹੈਗੀ ਹੈ, ਇਹ ਅੱਜ ਵੀ ਜਿਹੜੀ ਇਹ ਇਹ ਜਿਹੜੀ ਬੰਨ੍ਹ ਦੇ ਉੱਤੋਂ ਦੀ ਰੋਡ ਹੈ, ਪ੍ਰਪੋਜ਼ਲ ਕੋਹਾੜ ਸਾਹਿਬ ਨੇ ਭੇਜੀ ਹੋਈ ਹੈ, ਇਹ ਸੈਂਟਰ 'ਚ ਪਈ ਹੈ, ਇਹ ਸੈਂਟਰ 'ਚ ਆਫਿਸ ਕਿਸੇ 'ਚ ਪਈ ਹੈ, ਦੱਬੀ ਹੋਈ ਹੈ। ਇਹ ਸਰਦਾਰ ਜਨਮੇਜਾ ਸਿੰਘ ਸੇਖੋਂ ਸੀਗੇ ਉਦੋਂ ਮਿਨਿਸਟਰ, ਉਹ ਵੀ ਇਸ ਬੰਨ੍ਹ 'ਤੇ ਆਏ ਨੇ, ਇਹਦਾ ਨਿਰੀਖਣ ਕੀਤਾ ਵੀ ਜਿਹੜੇ ਬੰਨ੍ਹ ਦੇ ਉੱਪਰ ਦੀ ਸੜਕ ਬਣਾਉਣ ਵਾਸਤੇ ਸਾਰੀ ਪ੍ਰਪੋਜ਼ਲ ਤਿਆਰ ਕਰਕੇ ਭੇਜੀ ਹੋਈ ਹੈ। ਤੇ ਬਾਈ ਗੋਡ ਗ੍ਰੇਸ ਦੇਖੋ ਕਦੋਂ ਇਹ ਨਿਕਲਦਾ ਜਾਂ ਕਿੱਦਾਂ ਹੁੰਦਾ, ਜਾਂ ਜਦੋਂ ਗੁਰੂ ਮਹਾਰਾਜ ਨੇ ਟਾਈਮ ਦਿੱਤਾ ਜੀ ਇਹਦੇ ਪਿੱਛੇ ਪੈ ਕੇ ਜ਼ਰੂਰ ਇਹ ਕਰਾਂਗੇ ਹੱਲ।
ਅਗਰ ਇਹ ਹਲਕਾ ਜਿਹੜਾ ਪਹਿਲਾਂ ਅਕਾਲੀ ਦਲ ਦਾ ਮੰਨਿਆ ਜਾਂਦਾ ਸੀ, ਜਿਮਨੀ ਚੋਣ ਦੇ ਵਿੱਚ ਚਾਹੇ ਉਹ ਕਾਂਗਰਸ ਲੈ ਗਈ ਜਾਂ ਤੁਹਾਡੇ ਖੋਲ੍ਹਿਆ ਗਿਆ, ਹੁਣ ਦੁਬਾਰੇ ਆਉਣਾ ਤਾਂ ਉਹਦੇ ਵਾਸਤੇ ਤੁਹਾਡੇ ਜਿਹੜੇ ਪ੍ਰਧਾਨ ਸਾਹਿਬ ਜਾਂ ਤੁਹਾਡੀ ਪਾਰਟੀ ਨੂੰ ਕੀ ਕਰਨਾ ਚਾਹੀਦਾ?
ਦੇਖੋ, ਗੱਲ ਇਹ ਹੈਗੀ ਹੈ ਵੀ ਸਾਡੇ ਪ੍ਰਧਾਨ ਸਾਹਿਬ ਬਹੁਤ ਸੂਝਵਾਨ ਨੇ, ਬਹੁਤ ਸਿਆਣੇ ਨੇ। ਸ਼੍ਰੋਮਣੀ ਅਕਾਲੀ ਦਲ ਪਹਿਲੀ ਤਾਂ ਇਹ ਗੱਲ ਹੈ ਵੀ ਕਿਸਾਨਾਂ ਦੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਹੈੱਡ ਆਫਿਸ ਚੰਡੀਗੜ੍ਹ ਆ ਤੇ ਹੋਰ ਜਿਹੜੀਆਂ ਵੀ ਸਾਡੀਆਂ ਪਾਰਟੀਆਂ ਹੈਗੀਆਂ ਉਹਨਾਂ ਦੇ ਹੈੱਡ ਆਫਿਸ ਦਿੱਲੀ ਨੇ, ਇਹ ਦਿੱਲੀ ਤੋਂ ਚੱਲਦੀਆਂ। ਤੇ ਸਭ ਤੋਂ ਜ਼ਿਆਦਾ ਜੇ ਪੰਜਾਬ ਦੇ ਹੱਕ ਤੇ ਹਿੱਤ ਵਿੱਚ ਸੋਚ ਸਕਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਸੋਚ ਸਕਦੀ ਹੈ। ਕਾਰਨ ਇਹ ਹੈ ਵੀ ਪੰਜਾਬ ਦੀ ਪਾਰਟੀ ਹੈ। ਦੇਖੋ, ਜਿੰਨੀਆਂ ਵੀ ਲੋਕ ਭਲਾਈ ਸਕੀਮਾਂ ਚਲਾਈਆਂ ਉਹ ਸ਼੍ਰੋਮਣੀ ਅਕਾਲੀ ਦਲ ਟਾਈਮ ਸ਼ੁਰੂ ਹੋਈਆਂ। ਤੇ ਮੈਂ ਮੈਂ ਮੇਰੀ ਬੇਨਤੀ ਇਹ ਹੈਗੀ ਹੈ, ਦੇਖੋ ਜਿੰਨੀਆਂ ਵੀ ਲੋਕ ਭਲਾਈ ਸਕੀਮਾਂ ਚੱਲੀਆਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਸ਼ੁਰੂ ਹੋਈਆਂ, ਉਦੋਂ ਚੱਲੀਆਂ।
ਨਹੀਂ, ਉਹ ਉਹ ਤਾਂ ਕੋਹਾੜ ਸਾਹਿਬ
ਸੇਵਾ ਕੇਂਦਰ ਬਣੇ ਉਦੋਂ ਬਣੇ। ਜਿਹੜੀ ਕੈਪਟਨ ਸਾਹਿਬ ਨੇ ਘਰ ਘਰ ਨੌਕਰੀ ਦੀ ਗੱਲ ਕੀਤੀ ਸੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪਹਿਲਾਂ ਕਰਕੇ ਦਿਖਾ ਦਿੱਤੀ। ਹਰੇਕ ਪਿੰਡ ਸੇਵਾ ਕੇਂਦਰ ਬਣਾਇਆ, ਉੱਥੋਂ ਦੇ ਪਿੰਡ ਦੇ ਜਾਂ ਨਾਲ ਦੇ ਪਿੰਡਾਂ ਦੇ ਚਾਰ ਚਾਰ ਪੰਜ ਪੰਜ ਬੱਚੇ ਉੱਥੇ ਆ ਕੇ ਕੰਮ ਕਰਦੇ ਸੀਗੇ, ਰੁਜ਼ਗਾਰ ਮਿਲਿਆ ਸੀਗਾ ਘੱਟੋ ਘੱਟ ਪੰਜ ਸੱਤ ਜਾਣਿਆਂ ਨੂੰ ਉੱਥੇ, ਉਹ ਇਹਨਾਂ ਨੇ ਬੰਦ ਕਰ ਦਿੱਤੇ। ਦੇਖੋ, ਅਕਾਲੀ ਦਲ ਹਮੇਸ਼ਾ ਹੀ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਦਾ ਆਇਆ।
ਤੇ ਇਸੇ ਕਰਕੇ ਮੈਂ ਸਮਝਦਾ ਵੀ ਅਕਾਲੀ ਦਲ ਤੋਂ ਬਾਹਰ ਹੋਰ ਕੋਈ ਪਾਰਟੀ ਨਹੀਂ ਹੈ ਜਿਹੜੀ ਪੰਜਾਬ ਦਾ ਫਾਇਦਾ ਕਰ ਸਕਦੀ ਹੈ। ਜੇ ਜ਼ਮੀਨਾਂ ਵੀ ਕੱਚੀਆਂ ਜਿਹੜੀਆਂ ਅਸੀਂ ਲੋਕਾਂ ਦੀਆਂ ਪੱਕੀਆਂ ਕਰਵਾਈਆਂ ਪੰਜ ਪੰਜ ਛੇ ਛੇ ਹਜ਼ਾਰ 'ਚ, ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ।
ਅਗਰ ਹਲਕਾ ਸ਼ਾਹਕੋਟ ਦੀ ਜਿਹੜੀ ਸੀਟ ਆ ਉਹ ਅਕਾਲੀ ਦਲ ਨੇ ਦੁ- ਦੁਬਾਰਾ ਜਿੱਤਣੀ ਹੈ ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ? ਕਿ ਜਿੱਦਾਂ ਕੱਲ ਵਰਕਰ ਕਹਿ ਰਹੇ ਸੀਗੇ ਕਿ ਅਗਰ ਸੀਟ ਜਿੱਤਣੀ ਹੈ ਤਾਂ ਬਚਿੱਤਰ ਸਿੰਘ ਕੋਹਾੜ ਨੂੰ ਸੀਟ ਦਿੱਤੀ ਜਾਵੇ, ਤੁਸੀਂ ਵੀ ਇਹ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਪਾਰਟੀ ਪ੍ਰਧਾਨ ਸਾਹਿਬ ਦੀ ਮਰਜ਼ੀ ਹੈ, ਉਹ ਜਿਵੇਂ ਕਹਿਣਗੇ ਅਸੀਂ ਉਹਨਾਂ ਨਾਲ ਰਾਜੀ ਹਾਂ, ਉਹਨਾਂ ਨਾਲ ਚੱਲਾਂਗੇ।
ਵੈਸੇ ਤੁਹਾਡਾ ਆਪਣਾ ਪਰਸਨਲ ਵਿਊ ਕੀ ਹੈ ਇਹਦੇ 'ਚ?
ਨਹੀਂ, ਮੇਰਾ ਕੋਈ ਪਰਸਨਲ ਵਿਊ ਨਹੀਂ ਹੈ। ਉਹਨਾਂ ਨੇ ਆਖਿਆ ਵੀ ਉਹਨਾਂ ਨੇ ਸਰਵੇ ਕਰਾਉਣਾ ਤੇ ਸਰਵੇ ਦੇ ਵਿੱਚ ਸਾਰਾ ਕਲੀਅਰ ਹੋ ਜਾਣਾ ਜੀ।
ਦਾਅਵੇਦਾਰ ਤਾਂ ਹੋ ਤੁਸੀਂ?
ਨਹੀਂ, ਆਬਵੀਅਸਲੀ ਦਾਅਵੇਦਾਰ ਤਾਂ ਹੈਗੇ ਆ, ਦਾਅਵੇਦਾਰ ਤਾਂ ਹੈਗੇ ਆ। ਮੇਰੇ ਬਜ਼ੁਰਗਾਂ ਨੇ ਕੰਮ ਕੀਤਾ, ਉਸ ਤੋਂ ਬਾਅਦ ਚ ਮੈਂ ਕੰਟੀਨਿਊਸ ਵਿਚਰ ਰਿਹਾ ਲੋਕਾਂ ਦੇ ਵਿੱਚ, ਤੇ ਬਾਕੀ ਪ੍ਰਧਾਨ ਸਾਹਿਬ ਦਾ ਜਿਹੜਾ ਹੁਕਮ ਆ ਉਹ ਸਾਡੇ ਸਿਰ ਮੱਥੇ ਹੈ। ਅਸੀਂ ਉਹਨਾਂ ਦੇ ਹੁਕਮ ਨੂੰ ਅਲੱਦ ਨਹੀਂ ਸਕਦੇ, ਸਾਡੇ ਪ੍ਰਧਾਨ ਨੇ, ਸਾਡੇ ਬੌਸ ਨੇ ਉਹ।
ਸ਼ੁਕਰੀਆ ਜੀ। ਤੇ ਬਚਿੱਤਰ ਸਿੰਘ ਕੋਹਾੜ ਜਿਹੜੇ ਅਕਾਲੀ ਦਲ ਵੱਲੋਂ ਸ਼ਾਹਕੋਟ ਸੀਟ ਦੇ ਜਿਹੜੇ ਦਾਅਵੇਦਾਰ ਨੇ ਔਰ ਸਰਦਾਰ ਅਜੀਤ ਸਿੰਘ ਕੋਹਾੜ ਦੇ ਪੋਤਰੇ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜੋ ਵੀ ਅਕਾਲੀ ਦਲ ਦੀ ਟਿਕਟ ਦੇ ਉੱਪਰ ਚੋਣ ਲੜੇਗਾ ਉਸ ਦੀ ਸਪੋਰਟ ਕਰਨਗੇ। ਹਾਲਾਂਕਿ ਕੱਲ ਇਹਨਾਂ ਵੱਲੋਂ ਇੱਕ ਸ਼ਕਤੀ ਪ੍ਰਦਰਸ਼ਨ ਕਰਕੇ ਇਹ ਦੱਸਣ ਦੀ ਜ਼ਰੂਰ ਕੋਸ਼ਿਸ਼ ਕੀਤੀ ਗਈ ਸੀਗੀ ਕਿ ਇੱਥੋਂ ਸ਼ਾਹਕੋਟ ਦੀ ਜਿਹੜੀ ਸੀਟ ਹੈ ਅਗਰ ਉਹ ਦੁਬਾਰਾ ਜਿੱਤਣੀ ਹੈ ਤਾਂ ਉਹ ਸੀਟ ਜਿਹੜੀ ਬਚਿੱਤਰ ਸਿੰਘ ਕੋਹਾੜ ਨੂੰ ਦਿੱਤੀ ਜਾਵੇ।